ਹਾਂਜੀ, ਅੱਜ ਸਰਕਾਰ ਵੱਲੋਂ ਜਿਹੜਾ 2024-25 ਲਈ ਬਜਟ ਪੇਸ਼ ਕੀਤਾ ਗਿਆ ਔਰ ਇਹਦੇ 'ਚ ਜਿਹੜੀ ਇੰਡਸਟਰੀ ਲਈ ਕੋਈ ਜ਼ਿਆਦਾ ਬੈਨੀਫਿਟ ਨਜ਼ਰ ਨਹੀਂ ਆਏ। ਇਹਦੇ 'ਚ ਕੁਝ ਜਿਹੜੇ ਪੁਆਇੰਟ ਹੈ ਸਰਕਾਰ ਨੇ ਚੰਗੇ ਕੀਤੇ ਆ। ਉਹਦੇ 'ਚ ਜਿੱਦਾਂ ਕਿ ਆਪਣਾ ਸਕਿੱਲ ਡਿਵੈਲਪਮੈਂਟ ਲਈ 2 ਲੱਖ ਕਰੋੜ ਰੁਪਇਆ ਰੱਖਿਆ ਗਿਆ, ਕਿਉਂਕਿ ਸਕਿਲਡ ਵਰਕਫੋਰਸ ਦੀ ਬੜੀ ਜ਼ਿਆਦਾ ਜ਼ਰੂਰਤ ਹੈ। ਔਰ MSME ਲਈ ਇੱਕ ਜੇ ਉਹਨੂੰ ਕੋਈ ਜ਼ਰੂਰਤ ਪੈਂਦੀ ਹੈ, ਕ੍ਰਾਈਸਿਸ ਫੰਡ ਰੱਖਿਆ ਗਿਆ। ਇਸ ਤੋਂ ਇਲਾਵਾ ਜਿਹੜੀ CLSS scheme ਹੈ, ਉਹਦੇ ਬਾਰੇ ਡਿਕਲੇਅਰ ਕੀਤਾ ਗਿਆ ਔਰ ਪਰ ਉਹਦਾ ਹਲੇ ਬਜਟ ਦੀਆਂ ਡਿਟੇਲਸ ਨਹੀਂ ਆਈਆਂ, ਉਹ ਸਕੀਮ ਇੰਡਸਟਰੀ ਤੱਕ ਕਿੱਦਾਂ ਪਹੁੰਚ ਪਾਏਗੀ। ਸੋ ਆਲਮੋਸਟ ਕਿਉਂਕਿ ਇਲੈਕਸ਼ਨ ਤੋਂ ਬਾਅਦ ਦਾ ਬਜਟ ਹੈ, ਇਹ ਆਲਮੋਸਟ ਕੈਰੀ ਫਾਰਵਰਡ ਬਜਟ ਹੀ ਹੁੰਦਾ। ਮੇਰਾ ਪਿਛਲੇ ਬਹੁਤ ਸਾਲਾਂ ਦਾ ਤਜਰਬਾ ਹੈ, ਜਿਹੜਾ ਇਲੈਕਸ਼ਨ ਤੋਂ ਬਾਅਦ ਦਾ ਬਜਟ ਹੈ, ਉਹ ਆਲਮੋਸਟ ਕੈਰੀ ਫਾਰਵਰਡ ਬਜਟ ਹੁੰਦਾ। ਸੋ ਪਰ ਇਹ ਜਿਹੜੀਆਂ ਇੰਡਸਟਰੀ ਨੇ ਕਾਫੀ ਡਿਮਾਂਡ ਕੀਤੀਆਂ ਸੀ, ਇਹ 'ਚ ਇੱਕ ਸਿਰਫ ਸਾਡੀ ਡਿਮਾਂਡ ਜਿਹੜੀ ਸਕਿੱਲ ਡਿਵੈਲਪਮੈਂਟ ਵਾਲੀ, ਉਹਦੇ ਤੇ ਸਰਕਾਰ ਨੇ ਫੋਕਸ ਕੀਤਾ। ਇਸ ਤੋਂ ਇਲਾਵਾ ਜਿਹੜੀਆਂ ਕੁਝ ਕੰਪਲਿਕੇਸ਼ਨ ਸੀ TDS ਦੀਆਂ, ਉਹ ਘੱਟ ਕੀਤੀਆਂ ਗਈਆਂ, ਕੁਝ ਕੰਪਲਿਕੇਸ਼ਨ ਵਧਾ ਦਿੱਤੀਆਂ ਗਈਆਂ ਇਨਕਮ ਟੈਕਸ ਦੀਆਂ। ਔਰ ਜਿਹੜਾ ਮੇਨ ਸਾਡੀ ਡਿਮਾਂਡ ਸੀ ਵੀ 43B ਸਰਕਾਰ ਵੱਲੋਂ ਇਹਨੂੰ ਦੁਬਾਰਾ ਰੀਲੁੱਕ ਕੀਤਾ ਜਾਵੇ, ਉਹ 'ਤੇ ਕੁਝ ਨਹੀਂ ਐਕਸ਼ਨ ਲਿਆ ਗਿਆ। ਅਸੀਂ ਫਾਈਨਾਂਸ ਮਿਨਿਸਟਰ ਸਾਹਿਬ ਨੂੰ ਆਪਣੀ ਰਿਪਰੈਜ਼ੈਂਟੇਸ਼ਨ ਭੇਜਾਂਗੇ ਔਰ ਕੋਸ਼ਿਸ਼ ਕਰਾਂਗੇ ਉਹਨੂੰ ਮਿਲ ਕੇ ਜਿਹੜੇ ਇੰਡਸਟਰੀ ਦੇ ਰਿਲੇਟਡ ਜਿੰਨੇ ਵੀ ਪੁਆਇੰਟ ਹੈ, ਉਹਨਾਂ ਨੂੰ ਸੁਧਾਰ ਕਰਾਈਏ।
ਸਰ, ਟੋਟਲ 10 ਵਿੱਚੋਂ ਕਿੰਨੇ ਨੰਬਰ ਦੇਣਾ ਚਾਹੋਗੇ?
ਦੇਖੋ, ਇਹ ਨੰਬਰ ਤਾਂ ਲੋਕਾਂ ਨੇ ਦੇਣੇ ਆ, ਹੁਣ ਤਾਂ ਨੰਬਰ ਦੀ ਕੋਈ ਵੇਟੇਜ ਨਹੀਂ।
It is an average budget, good budget or
I think it is whatever was expected, it is the same budget.
ਕਿਹੜੇ ਕੀ ਪੁਆਇੰਟ ਸੀਗੇ ਅਪਾਰਟ ਫਰੋਮ 43B, ਕਿਹੜੇ ਡਿਮਾਂਡ ਸੀ, ਕੀ ਡਿਮਾਂਡ ਸੀਗੀਆਂ ਤੁਹਾਡੇ ਸੀਸੂ ਵੱਲੋਂ?
ਸਰ, ਕੱਲ੍ਹ ਅਸੀਂ ਇੱਕ ਪ੍ਰੈਸ ਨੋਟ ਭੇਜਿਆ ਸੀ, ਉਹਦੇ ਵਿੱਚ ਜਿਹੜੇ ਕੀ ਚੈਲੰਜ ਅਸੀਂ ਲਿਖ ਕੇ ਭੇਜੇ ਸੀ, ਇੱਕ ਤਾਂ MSME ਦੀਆਂ ਸਕੀਮਸ ਹੈ ਜਿਹੜੀਆਂ, ਉਹ ਜ਼ਿਆਦਾਤਰ ਇਫੈਕਟਿਵ ਨਹੀਂ ਹੈਗੀਆਂ, 10 ਦੇ ਕਰੀਬ ਸਕੀਮ ਹੈ। ਇਸ ਤੋਂ ਇਲਾਵਾ ਜਿਹੜਾ ਫਰੇਟ ਕੋਰੀਡੋਰ ਹੈ, ਉਹ ਪੰਜਾਬ ਅਸੀਂ ਬਾਰਡਰ ਤੋਂ ਦੂਰ ਆ, ਇਹਦੇ ਲਈ ਫਰੇਟ ਦਾ ਜਿਹੜਾ ਕੋਰੀਡੋਰ ਹੈ ਉਹਨੂੰ ਜਲਦੀ ਆਪਰੇਸ਼ਨਲ ਕੀਤਾ ਜਾਵੇ ਔਰ ਉਹਦਾ ਟਾਰਗੇਟ ਰੱਖਿਆ ਜਾਵੇ ਵੀ ਪੋਰਟ ਦੇ ਮਾਲ ਸਮਝ ਲਓ 24 ਤੋਂ 36 ਘੰਟੇ 'ਚ ਪਹੁੰਚ ਜਾਏਗਾ। ਔਰ GST ਜਿਹੜਾ ਪੈਟਰੋਲ ਡੀਜ਼ਲ ਹੈ, ਉਹਦੇ 'ਤੇ ਅਸੀਂ ਕਿਹਾ ਸੀ GST ਰੀਇੰਬਰਸ ਹੋਵੇ। ਔਰ ਟੈਕਸ ਸਲੈਬ ਲਈ ਅਸੀਂ ਇਹ ਰਿਕੁਐਸਟ ਕੀਤੀ ਸੀ ਵੀ ਪਾਰਟਨਰਸ਼ਿਪ ਕੰਸਰਨ, ਕਿਉਂਕਿ ਇੰਡੀਆ ਦੇ ਵਿੱਚ 90% ਜਿਹੜੀ ਇੰਡਸਟਰੀ ਹੈ ਉਹ ਆਈਦਰ ਪਾਰਟਨਰਸ਼ਿਪ ਕੰਸਰਨ ਹੈ, ਉਹਦੇ 'ਤੇ ਜਿਹੜਾ ਟੈਕਸ ਹੈ ਉਹ ਜ਼ਿਆਦਾ ਹੈ, ਜਦ ਕਿ ਜਿਹੜੀਆਂ ਲਿਮਟਿਡ ਪ੍ਰਾਈਵੇਟ ਲਿਮਟਿਡ ਕੰਪਨੀਆਂ, ਉਹਦੇ 'ਤੇ ਟੈਕਸ ਘੱਟ ਹੈ। ਸੋ ਅਸੀਂ ਇਹ ਕਿਹਾ ਸੀ ਵੀ ਟੈਕਸ ਘਟਾਇਆ ਜਾਵੇ ਤਾਂ ਕਿ ਓਨੈਸਟ ਟੈਕਸ ਪੇਅਰ ਨੂੰ ਈਜ਼ ਹੋ ਸਕੇ। ਇਸ ਤੋਂ ਇਲਾਵਾ ਜਿਹੜੇ ਸਪੂਰੀਅਸ ਪਾਰਟਸ ਕਾਫੀ ਜ਼ਿਆਦਾ ਬਾਹਰੋਂ ਆਉਂਦੇ ਆ ਔਰ ਅੰਡਰ ਵੈਲਿਊਡ ਪਾਰਟ ਚਾਈਨਾ ਜਾਂ ਹੋਰ ਕੰਟਰੀਜ਼ ਤੋਂ ਆਉਂਦੇ ਆ, ਉਹਦੇ ਸੰਬੰਧ 'ਚ ਐਕਸ਼ਨ ਲਿਆ ਜਾਵੇ। ਪੰਜਾਬ ਬਾਰਡਰ ਸਟੇਟ ਹੈ, ਜਿੱਦਾਂ ਕਿ 15,000 ਕਰੋੜ ਕੈਪੀਟਲ ਬਣਾਉਣ ਲਈ ਆਂਧਰਾ ਨੂੰ ਦਿੱਤਾ। ਬਾਰਡਰ ਸਟੇਟਸ ਨੂੰ ਸਟਰੈਂਥਨਿੰਗ ਦੀ ਬੜੀ ਲੋੜ ਹੈ। ਤੁਸੀਂ ਰੋਜ਼ ਦੇਖਦੇ ਹੋ ਉਥੋਂ ਕ੍ਰਾਸ ਦਾ ਬਾਰਡਰ ਕੋਈ ਨਾ ਕੋਈ ਕਦੀ ਨਸ਼ਾ ਆ ਰਿਹਾ, ਕਦੀ ਹਥਿਆਰ ਆ ਰਹੇ, ਸ਼ਰਾਰਤ ਕੀਤੀ ਜਾ ਰਹੀ। ਸੋ ਉਹ ਏਰੀਆ ਨੂੰ ਡਿਵੈਲਪ ਕਰਨ ਲਈ ਸਪੈਸ਼ਲ ਫੰਡ ਸਰਕਾਰ ਤੋਂ ਅਸੀਂ ਡਿਮਾਂਡ ਕੀਤੀ ਸੀ। ਜਿਹੜੇ ਫ੍ਰੀ ਟ੍ਰੇਡ ਐਗਰੀਮੈਂਟ ਹੈ, ਗਵਰਨਮੈਂਟ ਸਾਈਨ ਕਰ ਰਹੀ ਹੈ, ਚਲੋ that was not the part of the budget, but still we have demanded ਕਿ ਜੇ ਕੋਈ ਜਿੱਦਾਂ ਕਿ ਬੰਗਲਾਦੇਸ਼ ਨਾਲ, ਜਿਹੜੇ ਲੋ GDP ਵਾਲੇ ਕੰਟਰੀ ਹੈ, ਉਹਨਾਂ ਨਾਲ FTA ਨਾ ਸਾਈਨ ਕੀਤੇ ਜਾਣ। ਜਦੋਂ ਆਪਣਾ ਪਿਊਸ਼ ਗੋਇਲ ਜੀ, ਮਾਨਯੋਗ ਕਮਰਸ ਮਿਨਿਸਟਰ, ਲੁਧਿਆਣੇ ਆਏ ਸੀ, ਉਹਨਾਂ ਨੂੰ ਵੀ ਅਸੀਂ ਇਹ ਹਾਈਲਾਈਟ ਕੀਤਾ ਸੀ। ਇਸ ਤੋਂ ਇਲਾਵਾ ਸਕਿੱਲ ਡਿਵੈਲਪਮੈਂਟ ਸਕੀਮ ਲਈ ਕਿਹਾ ਸੀ, ਉਹਦੇ ਲਈ 2 ਲੱਖ ਕਰੋੜ ਐਲੋਕੇਟ ਕੀਤਾ ਗਿਆ। ਡਿਟੇਲ ਬਜਟ ਆਉਣ ਤੇ ਪਤਾ ਲੱਗੇਗਾ ਵੀ ਉਹਦਾ ਇਫੈਕਟਿਵਨੈਸ ਕਿੰਨੀ ਹੈ। ਇਸ ਤੋਂ ਇਲਾਵਾ ਜਿਹੜੀ ਸੋਲਰ ਐਨਰਜੀ ਹੈ, ਜਿੱਦਾਂ ਕਿ ਰਿਹਾਇਸ਼ੀ ਇਲਾਕਿਆਂ ਨੂੰ 73,000 ਜਾਂ 78,000 ਤੱਕ ਦੀ ਸਬਸਿਡੀ ਹੈ, ਅਸੀਂ ਇਹ ਡਿਮਾਂਡ ਕੀਤੀ ਸੀ ਵੀ ਇੰਡਸਟਰੀ ਲਈ ਵੀ ਸਿਮਿਲਰ ਸਬਸਿਡੀ ਦਿੱਤੀ ਜਾਵੇ। ਉਹਦਾ ਕਾਰਨ ਇਹ ਹੈ ਵੀ ਜਿਹੜਾ ਇੱਕ ਬੜਾ ਵੱਡਾ ਦੈਂਤ ਜਿਹਨੂੰ ਕਹਿੰਦੇ ਆ ਨਾ, ਬੜਾ ਵੱਡਾ ਚੈਲੰਜ ਇੰਡਸਟਰੀ ਲਈ ਆ ਰਿਹਾ, that is ESG, economic and social governance। ਉਹਦੇ ਨਾਲ ਜਿਹੜਾ ਸਾਡਾ ਜਿੰਨੀ ਵੀ ਅਸੀਂ ਇੱਥੋਂ ਐਕਸਪੋਰਟ ਕਰੀਦੀ ਹੈ, ਉਹਦੇ ਤੇ ਕਈ ਕੰਟਰੀਜ਼ ਜੇ ਅਸੀਂ ECGS ਸਾਡੇ ਪ੍ਰੋਪਰ ਨਹੀਂ ਤਾਂ ਉਹਦੇ ਤੇ ਸਾਨੂੰ 5% ਡਿਊਟੀ ਲਗਾਉਣ ਦੀ ਗੱਲ ਕਰ ਰਹੇ 2026 'ਚ। ਸੋ ਸੋਲਰ ਨਾਲ ਉਹ ਬੇਸਿਕਲੀ ਉਹ ਗਲੋਬਲ ਵਾਰਮਿੰਗ ਤੇ ਹੈ ਔਰ ਸੋਲਰ ਨਾਲ ਉਹਦਾ ਸਾਨੂੰ ਕਾਫੀ ਐਡਵਾਂਟੇਜ ਹੋ ਸਕਦਾ। ਸੋ ਅਸੀਂ ਸਰਕਾਰ ਤੋਂ ਡਿਮਾਂਡ ਕੀਤੀ ਸੀ, ਮੇਬੀ ਉਹਦੇ ਤੇ ਵੀ ਕਲੈਰਿਟੀ ਪੈਂਡਿੰਗ ਹੈ। ਸੋਲਰ ਲਈ ਕੁਝ ਫੰਡ ਐਲੋਕੇਟ ਕੀਤੇ, ਪਰ ਉਹ ਇਹ ਨਹੀਂ ਦੱਸਿਆ ਵੀ ਇੰਡਸਟਰੀ ਨੂੰ ਕੀ ਮਿਲੇਗਾ। Thank you very much.
Sir, ਜਿਵੇਂ
ਇੱਕ ਇੱਕ ਕਰਕੇ ਯਾਰ, ਇੱਕ ਇੱਕ ਕਰਕੇ।
ਬਿੱਟੂ ਨਾਲ ਵੀ ਸਾਡੀ ਮੀਟਿੰਗ ਹੋਈ ਸੀਗੀ, ਕੀ ਕਿਹਾ ਤੁਹਾਨੂੰ?
ਹਾਂ। ਬਿੱਟੂ ਜੀ, ਰਵਨੀਤ ਸਿੰਘ ਬਿੱਟੂ ਜੀ ਨਾਲ ਸਾਡੀ ਮੀਟਿੰਗ ਹੋਈ ਸੀ, ਇਹੀ ਪੁਆਇੰਟ ਸਾਰੇ, ਔਰ ਉਹਨਾਂ ਨਾਲ ਖਾਸ ਤੌਰ ਤੇ ਅਸੀਂ ਫੂਡ ਪ੍ਰੋਸੈਸਿੰਗ ਇੰਡਸਟਰੀ ਬਾਰੇ ਉਹਨਾਂ ਨੂੰ ਕਈ ਸੁਝਾਅ ਦਿੱਤੇ ਸੀ ਔਰ ਉਹਨਾਂ ਨੇ ਯਕੀਨ ਦਿਵਾਇਆ ਸੀ ਵੀ ਉਹ ਜਾ ਕੇ ਮੰਤਰਾਲੇ 'ਚ ਗੱਲ ਕਰਨਗੇ, ਕਿਉਂਕਿ ਹੁਣ ਹਰ ਕੋਈ ਬਜਟ 'ਚ ਬਿਜ਼ੀ ਸੀ। ਤਾਂ ਆਫਟਰ ਬਜਟ ਜਿਹੜੀ ਪੰਜਾਬ ਨੂੰ ਫੂਡ ਪ੍ਰੋਸੈਸਿੰਗ ਦੀ ਬੜੀ ਜ਼ਰੂਰਤ ਹੈ ਔਰ ਮੈਨੂੰ ਪੂਰੀ ਉਮੀਦ ਹੈ ਵੀ ਉਹ ਹੁਣ ਆਪਣਾ ਬਣਦਾ ਦਾਇਤਵ ਪੰਜਾਬ ਲਈ ਪੂਰਾ ਕਰਨਗੇ ਔਰ ਇੱਥੇ ਪੰਜਾਬ 'ਚ ਜਿਹੜੀ ਫੂਡ ਪ੍ਰੋਸੈਸਿੰਗ ਇੰਡਸਟਰੀ ਹੈ, ਖਾਸ ਤੌਰ ਤੇ ਛੋਟੀ ਫੂਡ ਪ੍ਰੋਸੈਸਿੰਗ ਇੰਡਸਟਰੀ ਜਿਹੜੀ ਕਲਸਟਰ ਬਣਾ ਕੇ ਪਿੰਡਾਂ 'ਚ ਲਗਾਈ ਜਾਏ ਜਾਂ ਕਸਬਿਆਂ 'ਚ ਲਗਾਈ ਜਾਏ, ਉਹ ਤਰੱਕੀ ਕਰੇ।
ਸਰ, ਜਿਵੇਂ ਬਿਹਾਰ ਵਾਸਤੇ ਇੱਕ ਇੰਡਸਟਰੀਅਲ ਕੋਰੀਡੋਰ ਅਨਾਉਂਸ ਕੀਤਾ ਗਿਆ ਹੈ, ਆਂਧਰਾ ਪ੍ਰਦੇਸ਼ ਵਾਸਤੇ ਸਪੈਸੀਫਿਕਲੀ ਫੰਡਸ ਐਲੋਕੇਟ ਕੀਤੇ ਗਏ ਨੇ, ਕੀ ਇਹ ਡੈਲੀਬਰੇਟਲੀ ਪੰਜਾਬ ਨੂੰ ਇਗਨੋਰ ਕੀਤਾ ਗਿਆ?
ਨਹੀਂ, ਅਸੀਂ ਇਹ ਤਾਂ ਦੇਖੋ ਪੋਲੀਟੀਕਲ ਹੈ, we are not a political organization। ਅਸੀਂ ਤਾਂ ਕਮਰਸ ਤੇ ਜਾਂ ਫੈਕਟਸ ਤੇ ਗੱਲ ਕਰ ਸਕਦੇ ਹਾਂ। This you can ask from some political person. Thank you. Although ਜਿਹੜਾ ਬਜਟ ਹੈ ਐਕਸਪੈਕਟਡ ਹੁੰਦਾ ਹੈ, ਕਿਉਂਕਿ ਜਿਹੜਾ ਇਲੈਕਸ਼ਨ ਤੋਂ ਬਾਅਦ ਦਾ ਬਜਟ ਹੈ ਉਹ ਕੋਈ ਇੰਨਾ ਜ਼ਿਆਦਾ ਅਟਰੈਕਟਿਵ ਨਹੀਂ ਹੁੰਦਾ। ਇਲੈਕਸ਼ਨ ਤੋਂ ਪਹਿਲਾਂ ਦੇ ਬਜਟ ਜ਼ਿਆਦਾ ਜਿਹੜੇ ਹੈ ਲੋਕਪ੍ਰਿਯਤਾ ਵਾਲੇ ਹੁੰਦੇ। ਸੋ ਮੈਂ ਇਹਨਾਂ ਨੂੰ ਕਹਾਂਗਾ ਕੋਈ ਟੈਕਨੀਕਲ ਪੁਆਇੰਟ ਜਿਹੜੇ ਮੰਤੋਸ਼ ਜੀ ਔਰ ਸਾਹਿਲ ਜੀ ਜਿਹੜੇ ਆਪਣੇ ਕੋਈ ਟੈਕਨੀਕਲ ਪੁਆਇੰਟ ਜਿੰਨੇ ਉਹ ਉਹਦੇ ਬਾਰੇ ਚਾਨਣਾ ਪਾਉਣ, ਉਸ ਤੋਂ ਬਾਅਦ ਜਨਰਲ ਜਿਹੜੇ ਇੰਡਸਟਰੀ ਦੇ ਵਿਊ ਉਹਦੇ ਦੱਸ।
ਇਨਕਮ ਟੈਕਸ ਦੇ ਵਿੱਚ ਇੰਡਸਟਰੀ ਦੀ ਕਾਫੀ ਰਿਕੁਐਸਟ ਸੀਗੀ ਕਿ ਕਲਾਜ਼ ਜਿਹੜੀ 43B ਹੈ, ਇਹਨੂੰ ਪ੍ਰੋਪਰਲੀ ਅਮੈਂਡ ਕਰਕੇ ਇੰਪਲੀਮੈਂਟ ਕੀਤਾ ਜਾਵੇ। ਉਹਦੇ ਬਾਰੇ ਚ ਅੱਜ ਦੇ ਬਜਟ ਦੇ ਵਿੱਚ ਕੋਈ ਜ਼ਿਕਰ ਨਹੀਂ ਹੈ ਕਿ 43B ਦੇ ਵਿੱਚ ਕੀ ਅਮੈਂਡਮੈਂਟ ਹੋਊਗੀ, ਕਿਸ ਤਰ੍ਹਾਂ ਹੋਊਗੀ। ਹਾਲਾਂਕਿ ਇੰਡਸਟਰੀ ਨੇ ਕਾਫੀ ਰਿਪਰੈਜ਼ੈਂਟੇਸ਼ਨਸ ਔਰ ਕਾਫੀ ਵਾਰ ਇੱਥੇ ਲੁਧਿਆਣਾ ਵੀ FM ਆਏ ਸੀਗੇ ਤੇ ਉਦੋਂ ਵੀ ਉਹ ਕਮਿਟ ਕਰਕੇ ਗਏ ਸੀ, ਬਟ ਇਹਦੇ ਵਿੱਚ ਕੁਝ ਨਹੀਂ ਹੈਗਾ। ਇਹ ਕਸਟਮ ਡਿਊਟੀ ਦੇ ਵਿੱਚ ਅਗਰ ਦੇਖੀਏ ਤਾਂ ਮੋਬਾਈਲ ਐਸੈਸਰੀਜ਼ ਵਗੈਰਾ ਦੇ ਵਿੱਚ ਉਹਨਾਂ ਨੇ ਕਸਟਮ ਡਿਊਟੀਜ਼ ਰਿਡਿਊਸ ਕੀਤੀਆਂ, ਜਿਹੜੀਆਂ I think ਜਿਹੜਾ ਇਹਨਾਂ ਦਾ ਕਨਸੈਪਟ ਹੈ ਮੇਕ ਇਨ ਇੰਡੀਆ, ਉਹਨੂੰ ਡੀਮੋਟੀਵੇਟ ਕਰਨਗੀਆਂ। ਸਾਡਾ ਇੰਡੀਵਿਜੂਅਲ ਫਰੰਟ ਦੇ ਉੱਪਰ ਅਗਰ ਅਸੀਂ ਵੇਖੀਏ ਜਾਂ ਇੰਡੀਵਿਜੂਅਲ ਇੰਡਸਟਰੀ ਓਵਰਆਲ ਹੀ, ਇਹਨਾਂ ਨੇ ਕੈਪੀਟਲ ਗੇਨ ਦੇ ਵਿੱਚ ਕਾਫੀ ਡਰਾਸਟਿਕ ਚੇਂਜਸ ਕੀਤੀਆਂ ਹੈਗੀਆਂ ਰੇਟਸ ਦੇ ਵਿੱਚ। ਸ਼ਾਰਟ ਟਰਮ ਕੈਪੀਟਲ ਗੇਨ ਜਿਹੜਾ, ਇਹਨੂੰ ਕੋਈ ਬੂਸਟ, ਕਿਸੇ ਤਰ੍ਹਾਂ ਦਾ ਕੋਈ ਰਾਹਤ ਨਹੀਂ ਮਿਲ ਰਹੀ। ਉੱਥੇ ਹੀ ਅਗਰ ਇਨਵੈਸਟਮੈਂਟ ਰੀਅਲ ਐਸਟੇਟ ਦੀ ਵੀ ਅਸੀਂ ਗੱਲ ਕਰੀਏ ਤਾਂ ਉਹ ਸੈਕਟਰ ਵੀ ਕਾਫੀ ਡੀਮੋਟੀਵੇਟ ਹੋਏਗਾ। ਜਿਹੜੇ ਇੰਡੀਵਿਜੂਅਲ ਇਨਵੈਸਟਰਸ ਹੈ, ਉਹਨਾਂ ਨੂੰ ਵੀ ਦਿੱਕਤ, ਤੇ ਬਾਕੀ ਸਾਰੇ ਜਿਹੜੇ ਸੈਕਟਰਸ ਹੈ ਇੰਡਸਟਰੀ ਦੇ ਉੱਤੇ ਡਿਪੈਂਡੈਂਟ ਹੈ, ਉਹਨਾਂ ਦੇ ਵਿੱਚ ਵੀ ਦਿੱਕਤ ਆਊਗੀ। Thank you.
Sahil Kochhar. ਜਿਸ ਤਰ੍ਹਾਂ ਮੰਤੋਸ਼ ਜੀ ਨੇ ਦੱਸਿਆ, ਸਾਰੀਆਂ ਜੋ ਚੇਂਜਸ ਹੈ, ਬਹੁਤ ਇੱਕ ਟੈਕਨੀਕਲ ਬਜਟ ਹੈ। ਮਤਲਬ ਇਹ ਇੱਕ ਲਿਟਰਲ ਸਿੰਪਲ ਮੀਨਿੰਗ ਪੜ੍ਹ ਕੇ ਤੁਹਾਨੂੰ ਇਹ ਉਹਦਾ ਨਹੀਂ ਲੈ ਸਕਦੇ ਤੁਸੀਂ। ਹਰ ਚੀਜ਼ ਦਾ ਇੱਕ ਸਪੈਸੀਫਿਕ ਮੀਨਿੰਗ ਹੈ ਔਰ ਬੜਾ ਹੀ ਟੈਕਨੀਕਲ ਬਜਟ ਬਣਾਇਆ ਗਿਆ ਹੈ। ਮਤਲਬ ਉਹ ਇੰਨਾ ਕੁ ਇੱਕ ਤਰੀਕੇ ਨਾਲ ਕੰਪਲਿਕੇਟ ਹੈ ਵੀ ਤੁਹਾਨੂੰ ਹਰ ਸੈਕਸ਼ਨ ਔਰ ਹਰ ਵਰਡ ਦਾ ਮੀਨਿੰਗ ਲੈ ਕੇ ਉਹਨੂੰ ਕੋਰਿਲੇਟ ਕਰਕੇ ਪੜ੍ਹਨਾ ਪਏਗਾ। ਹੁਣ ਇੱਕ ਹੋਰ ਕਲੌਜ਼ ਜੋ ਸਾਰੇ ਆਪਣੀ ਪਾਰਟਨਰਸ਼ਿਪ ਫਰਮਸ ਨੂੰ ਅਫੈਕਟ ਕਰਦੀ ਹੈ, ਉਹ ਹੈ ਕਿ ਜੋ ਵੀ ਕੋਈ ਵੀ ਹੁਣ ਅੱਜ, ਮਤਲਬ ਇਸ ਜੋ ਇਹ ਫਾਈਨੈਂਸ਼ੀਅਲ ਈਅਰ ਚੱਲ ਰਿਹਾ ਹੈ, ਇਹਦੇ ਵਿੱਚ ਕੋਈ ਵੀ ਪਾਰਟਨਰ ਨੂੰ ਅਗਰ ਕੋਈ ਬੋਨਸ, ਕੋਈ ਸੈਲਰੀ ਜਾਂ ਕਮਿਸ਼ਨ ਜਾਂ ਇੰਟਰਸਟ ਕੁਝ ਵੀ ਅਗਰ ਪੇ ਕਰਾਂਗੇ, ਤਾਂ ਉਹਦੇ ਉੱਪਰ ਵੀ TDS ਦੀ ਇੱਕ ਨਵੀਂ ਕਲੌਜ਼ ਐਡ ਕੀਤੀ ਗਈ ਹੈ। ਉਹ ਚਾਹੇ ਤੁਸੀਂ ਪੇਮੈਂਟ ਕਰਦੇ ਹੋ ਜਾਂ ਕ੍ਰੈਡਿਟ ਕਰਦੇ ਹੋ, ਵਿਚਐਵਰ ਦੇ ਵਿੱਚ ਅਗਰ ਗੱਲ ਕਰੀਏ ਤਾਂ ਪਹਿਲੇ ਇਹਦੇ ਉੱਪਰ ਕੋਈ ਟਾਈਮ ਲਿਮਿਟ ਨਹੀਂ ਸੀ। ਅਗਰ ਸਾਡੀ ਕੋਈ ਸਪੋਜ਼ 10 ਸਾਲ ਪੁਰਾਣੀ ਵੀ ਅਗਰ ਕੋਈ TDS ਦੀ ਕੋਈ ਡਿਮਾਂਡ ਜਾਂ ਕੋਈ ਕਰੈਕਸ਼ਨ ਰਿਕੁਆਇਰਡ ਸੀ, ਤਾਂ ਉਹ ਵੀ ਅਲਾਉਡ ਸੀ। ਹੁਣ ਗਵਰਨਮੈਂਟ ਨੇ ਉਹਨੂੰ ਇੱਕ ਰੈਸਟ੍ਰਿਕਟ ਕਰ ਦਿੱਤਾ ਹੈ ਕਿ ਤੁਸੀਂ ਲਾਸਟ 6 ਸਾਲ ਤੋਂ ਪਹਿਲੇ ਦੀ ਕੋਈ ਵੀ ਅਗਰ ਤੁਹਾਡੀ। ਇਸ ਤੋਂ ਇਲਾਵਾ ਇੱਕ ਕੰਪਨੀਜ਼ ਦੇ ਵਿੱਚ ਹੈ, ਅਗਰ ਕੰਪਨੀ ਆਪਣੇ ਪਹਿਲੇ ਸ਼ੇਅਰ ਫਲੋਟ ਕਰਦੀ ਹੈ, ਆਪਣੇ ਸ਼ੇਅਰ ਹੋਲਡਰਸ ਨੂੰ ਦਿੰਦੀ ਹੈ ਔਰ ਉਸ ਤੋਂ ਬਾਅਦ ਇੱਕ ਬਾਈ ਬੈਕ ਦੀ ਪ੍ਰੋਵੀਜ਼ਨ ਹੈ। ਅਗਰ ਕੰਪਨੀ ਖੁਦ ਆਪਣੇ ਸ਼ੇਅਰ ਬਾਈ ਬੈਕ ਕਰ ਲੈਂਦੀ ਹੈ, ਟਰੀਟ ਕੀਤਾ ਜਾਏਗਾ ਔਰ ਸ਼ੇਅਰ ਹੋਲਡਰ ਨੂੰ ਉਹ ਟੈਕਸ ਲੱਗੇਗਾ ਜੋ ਬਾਈ ਬੈਕ ਕੀਤੇ ਜਾਣਗੇ ਸ਼ੇਅਰਸ। ਕੁਝ ਚੀਜ਼ਾਂ ਦੇ ਵਿੱਚ ਇਹਨਾਂ ਨੇ ਜੋ TDS ਦੇ ਰੇਟਸ ਹੈ, ਉਹਦੇ ਵਿੱਚ ਗਵਰਨਮੈਂਟ ਨੇ ਕੁਝ ਰਿਲੈਕਸੇਸ਼ਨ ਦਿੱਤੀ ਹੈ, ਰੈਸ਼ਨਲਾਈਜ਼ ਕੀਤੇ ਹੈ ਰੇਟ। ਜਿਸ ਤਰ੍ਹਾਂ ਕਿ ਜੋ ਆਪਣਾ ਕਮਿਸ਼ਨ ਹੈ, ਜੋ ਅਸੀਂ ਰੂਟੀਨ ਦੇ ਵਿੱਚ ਸੈਕਸ਼ਨ ਡੀਲ ਕਰਦੇ ਹਾਂ, ਪਹਿਲੇ ਉਹ ਰੇਟ 5% ਸੀ, ਉਹ 2% ਹੋ ਗਿਆ ਹੈ ਹੁਣ। ਸਿਮਿਲਰਲੀ ਅਗਰ ਆਪਣੀ ਕੋਈ ਇੰਸ਼ੋਰੈਂਸ ਦੀ ਕੋਈ ਸਰੈਂਡਰ ਹੋ ਕੇ ਵਾਪਸ ਸਾਨੂੰ ਰਿਡੈਂਪਸ਼ਨ ਹੋ ਕੇ ਪ੍ਰੋਸੀਡਸ ਮਿਲਦੀਆਂ, ਉਹ ਪਹਿਲੇ 5% ਸੀ ਰੇਟ, ਉਹ ਵੀ 2% ਕਰ ਦਿੱਤਾ ਗਿਆ ਹੈ। ਇੱਕ ਹੋਰ ਬੜੀ ਇੱਕ ਲਿਟੀਗੇਸ਼ਨ ਵਾਲੀ ਮੈਟਰ ਸੀ, ਜੋ ਆਪਣੇ ਰੂਟੀਨ ਦੇ ਵਿੱਚ ਜਿਸ ਤਰ੍ਹਾਂ ਅਸੀਂ ਕੋਈ ਇਮੂਵੇਬਲ ਪ੍ਰਾਪਰਟੀ ਪਰਚੇਜ਼ ਕਰਦੇ ਹਾਂ, ਉਹਦੇ ਵਿੱਚ ਕੀ ਹੁੰਦਾ ਸੀ, ਅਗਰ ਕੋਈ ਸਪੋਜ਼ ਮਲਟੀਪਲ ਬਾਇਰ ਹੈ ਔਰ ਸਿੰਗਲ ਇੰਡੀਵਿਜੂਅਲ ਦੀ ਅਮਾਉਂਟ ਜੋ ਹੈ ਉਹ 50 ਲੱਖ ਤੋਂ ਨੀਚੇ ਸੀ। ਐਗਜ਼ਾਮਪਲ ਦੇ ਤੌਰ ਤੇ ਅਗਰ ਦੋ ਬੰਦੇ ਹੈ ਔਰ ਦੋਨਾਂ ਦੀ ਅਮਾਉਂਟ ਹੈ, ਇੱਕ ਦੀ 25 ਲੱਖ ਹੈ, ਇੱਕ ਦੀ 30 ਲੱਖ ਹੈ, ਉਹ 55 ਲੱਖ ਹੈ, ਤਾਂ ਇਹ ਮੈਟਰ ਲਿਟੀਗੇਸ਼ਨ ਦਾ ਇੱਕ ਮੈਟਰ ਸੀ। ਕੋਈ ਇਹਨੂੰ ਜੋ ਕੋਰਟ ਸੀ ਉਹ ਕਹਿ ਰਹੀਆਂ ਸੀ ਕਿ ਇਹਦੇ ਉੱਪਰ TDS applicable ਹੈ, ਕੁਝ ਕਹਿ ਰਹੀਆਂ ਸੀ ਕਿ ਇਹਦੇ ਉੱਪਰ TDS applicable ਨਹੀਂ ਹੈ। ਉਹ ਵੀ ਇਸ ਬਜਟ ਦੇ ਵਿੱਚ ਕਲੈਰੀਫਾਈ ਕਰ ਦਿੱਤਾ ਗਿਆ ਹੈ ਕਿ ਅਗਰ ਇੱਕ ਟੋਟਲ ਜੋ ਕੰਸੀਡਰੇਸ਼ਨ ਅਗਰ ਉਹ 50 ਲੱਖ ਤੋਂ ਜ਼ਿਆਦਾ ਹੈ ਤਾਂ ਉਸ ਕੇਸ ਦੇ ਵਿੱਚ TDS applicable ਹੋਏਗਾ। ਇੱਕ ਹੋਰ ਜੋ ਇਹ ਆਪਣਾ ਸੈਕਸ਼ਨ ਹੈ, ਜੋ ਇਹੀ ਮੈਂ ਦੱਸ ਰਿਹਾ ਸੀ ਆਪਣੇ ਫਰਮਸ ਦੇ ਵਿੱਚ, ਉਹ ਸੈਕਸ਼ਨ ਹੈ 194T, ਜਿਹਦੇ ਵਿੱਚ ਇਹ ਪਾਰਟਨਰਸ਼ਿਪ ਫਰਮਸ ਦਾ ਸੈਲਰੀ, ਬੋਨਸ ਜੋ ਵੀ ਅਗਰ ਅਸੀਂ ਦਿੰਨੇ ਆ, ਉਹਦੇ ਵਿੱਚ TDS ਦਾ ਰੇਟ ਰੱਖਿਆ ਗਿਆ ਹੈ 10% ਔਰ TDS ਕੋਈ ਐਪਲੀਕੇਬਲ ਨਹੀਂ ਹੋਏਗਾ ਅਗਰ ਅਸੀਂ ਪਾਰਟਨਰ ਨੂੰ ਜੋ ਅਮਾਉਂਟ ਦੇ ਰਹੇ ਹਾਂ ਉਹ 20,000 ਤੋਂ ਜ਼ਿਆਦਾ ਨਹੀਂ ਹੈ। ਇੱਕ ਹੋਰ ਸੈਕਸ਼ਨ ਜੋ TCS ਦਾ ਹੈ, ਉਹਦੇ ਵਿੱਚ ਅੱਗੇ ਸਿਰਫ ਮੋਟਰ ਵਹੀਕਲ ਜੋ ਉਸ ਪਰ ਐਪਲੀਕੇਬਲ ਸੀ, ਹੁਣ ਉਹਦੇ ਵਿੱਚ ਇੱਕ ਹੋਰ ਕਲੌਜ਼ ਐਡ ਕਰ ਦਿੱਤੀ ਗਈ ਹੈ ਕਿ ਗਵਰਨਮੈਂਟ ਕੋਈ ਵੀ ਹੋਰ ਉਹਦੇ ਵਿੱਚ ਕਮੋਡਿਟੀ ਜਾਂ ਕੋਈ ਆਈਟਮ ਐਡ ਕਰ ਸਕਦੀ ਹੈ ਜਿਹਨੂੰ ਕਿ ਲੇਟਰ ਔਨ ਨੋਟੀਫਾਈ ਕੀਤਾ ਜਾਏਗਾ। ਸੈਕਸ਼ਨ 206C 1F ਉਹ ਐਨਾਲਾਈਜ਼ ਕਰਕੇ ਹੀ ਸਾਰਾ ਉਹਦਾ ਪਤਾ ਚੱਲੇਗਾ ਵੀ ਉਹਦੇ ਵਿੱਚ ਕੀ ਕੀ ਚੀਜ਼ਾਂ ਐਡ ਕੀਤੀਆਂ ਗਈਆਂ।
ਇਹ ਲਿਟੀਗੇਸ਼ਨ ਖਤਮ ਕਰਨ ਲਈ?
ਹਾਂਜੀ ਸਰ, ਲਿਟੀਗੇਸ਼ਨ ਨੂੰ ਖਤਮ ਕਰਨ ਲਈ, ਇਨਕਮ ਟੈਕਸ ਵਿਵਾਦ ਸੇ ਵਿਸ਼ਵਾਸ ਸਕੀਮ।
ਉਧਾਰ ਦੇ ਉੱਤੇ ਕੰਮ ਕਰਦੇ ਸੀਗੇ, ਉਧਾਰ ਦੇ ਉੱਤੇ ਸਾਨੂੰ ਦੋ ਪੈਸੇ ਵੀ ਲੱਭਦੇ ਨੇ। ਜਦੋਂ ਅਸੀਂ ਕੈਸ਼ ਲੈ ਕੇ ਕੈਸ਼ ਮਾਲ ਵੇਚਾਂਗੇ ਤੇ ਸ਼ਾਇਦ ਉਹ ਅਸੀਂ ਕੰਪੀਟ ਨਾ ਕਰ ਪਾਈਏ। ਜਦੋਂ ਅਸੀਂ ਉਧਾਰ ਵੇਚਦੇ ਹਾਂ ਤਾਂ ਕਸਟਮਰ ਸਾਨੂੰ ਦੋ ਪੈਸੇ ਉਹਦੇ ਗਰੋਥ ਵਾਸਤੇ ਬਜਟ ਨੂੰ ਪੇਸ਼ ਕਰਦੇ। ਇਹ ਮੌਕਾ ਸੀ ਉਹਨਾਂ ਕੋਲੇ, ਸਰਕਾਰ ਬਣ ਗਈ ਹੋਈ ਸੀ ਤੇ ਹੁਣ ਉਹ ਫ੍ਰੀਲੀ ਕੰਮ ਕਰ ਸਕਦੇ ਸੀ, ਪਰ ਉਹ ਕੰਮ ਉਹਨਾਂ ਨੇ ਅਵੋਇਡ ਕੀਤਾ ਕਰਨ ਦੇ ਲਈ। ਇੰਟਰਸਟ ਸਬਵੈਂਸ਼ਨ ਐਕਸਪੋਰਟਰ ਨੂੰ ਸੀ, ਉਹ ਵੀ 2 ਮਹੀਨੇ ਲਈ ਅਗਸਤ ਦੇ ਵਿੱਚ ਖਤਮ ਹੋ ਜਾਣੀ। ਉਸ ਤੋਂ ਬਾਅਦ ਦਾ ਰੋਡ ਮੈਪ ਕੀ ਹੈ ਐਕਸਪੋਰਟਰ ਵਾਸਤੇ, ਕੁਝ ਵੀ ਪਤਾ ਨਹੀਂ ਹੈ, ਨਾ ਹੀ ਕੋਈ ਡਿਸੀਜਨ ਹੈ। ਕਦੀ ਨਾ ਕਦੀ ਆ ਕੇ 8 ਵਜੇ ਸਾਨੂੰ ਦੱਸ ਜਾਂਦੇ ਨੇ ਵੀ ਜੀ ਹੁਣ ਤੁਹਾਡਾ ਵੱਧ ਗਿਆ ਤੇ ਹੁਣ ਤੁਹਾਡਾ ਘਟ ਗਿਆ ਹੈਗਾ। ਇਹ ਚੀਜ਼ਾਂ ਕਦੀ ਵੀ ਇੰਡੀਆ ਦੀ ਗਰੋਥ ਦੇ ਵਿੱਚ, ਉਸ ਵਾਸਤੇ ਅਸੀਂ ਐਕਸਪੈਕਟਡ ਸੀਗੇ ਕਿ ਹਾਂ, ਸਾਨੂੰ ਰੋਡ ਮੈਪ ਦਿਖਾਇਆ ਜਾਵੇ ਵੀ ਆਉਣ ਵਾਲੇ ਟਾਈਮ 'ਚ ਅਸੀਂ 4 ਸਾਲਾਂ 'ਚ ਕੀ ਕਰਨਾ ਹੈ, ਤੇ ਜੇ ਉਹ ਨਹੀਂ ਹੁੰਦਾ ਤਾਂ ਡੈਫੀਨੇਟਲੀ ਨਿਰਾਸ਼ਾ ਹੋਣੀ ਸੁਭਾਵਿਕ ਹੈ ਔਰ ਨਿਰਾਸ਼ਾ ਹੈ ਇਸ ਬਜਟ ਤੋਂ ਬਹੁਤ ਜ਼ਿਆਦਾ। Thank you.
ਹਾਂਜੀ।
ਪ੍ਰੈਜ਼ੀਡੈਂਟ CICU। ਜਿਹੜਾ ਅੱਜ ਦਾ ਬਜਟ ਹੈਗਾ, ਇੰਡਸਟਰੀ ਦੀ ਜਾਂ ਸਾਰਿਆਂ ਦੀ ਬੜੀ ਐਕਸਪੈਕਟੇਸ਼ਨ ਸੀਗੀ ਕਿ ਇੱਕ ਤਾਂ ਜਿਹੜਾ ਆਪਣਾ ਫਿਊਲ ਹੈਗਾ, ਪੈਟਰੋਲ ਜਾਂ ਡੀਜ਼ਲ ਵੀ ਜਿਹੜਾ GST ਚ ਕਵਰ ਹੋ ਜਾਵੇ, GST standard ਤੇ ਸਿੰਪਲੀਫਾਈ ਹੋ ਜਾਵੇ। 43B ਜਿੱਦਾਂ ਸਰਬਜੀਤ ਜੀ ਨੇ ਜਾਂ CA ਸਾਹਿਬ ਨੇ ਦੱਸਿਆ, ਉਹਦੀਆਂ ਜਿਹੜੀਆਂ ਕੰਪਲਿਕੇਸ਼ਨਸ ਹੈਗੀਆਂ ਨੇ ਜਾਂ ਦਿਨਾਂ ਦੀ ਉਹ ਡਿਊ ਹੈਗਾ, ਉਹ ਵੀ ਹਰ ਇੱਕ ਦੀ।
ਉਹ ਵੀ ਲੁਧਿਆਣੇ ਤੋਂ ਮੁੰਦਰਾ ਤੱਕ ਜਾਂ ਨਵਾਂ ਸ਼ਹਿਰ ਤੱਕ 24 ਘੰਟੇ, 36 ਘੰਟੇ ਕੰਟੇਨਰ ਪਹੁੰਚਣਾ ਚਾਹੀਦਾ। ਔਰ ਜਿੱਦਾਂ ਚਾਈਨਾ ਵਰਗੇ ਦੇਸ਼ ਨਾਲ ਅਸੀਂ ਕੰਪੀਟ ਕਰੀਦਾ, ਉੱਥੇ ਇਸ ਤਰ੍ਹਾਂ ਹੀ ਹੈ ਬਈ ਟਰੈਵਲ ਟਾਈਮ ਦੇਖੋ ਇੱਕ ਬੜੀ ਵੱਡੀ ਵੇਸਟੇਜ ਹੈ ਸਾਡੀ ਜਿਹੜੀ ਇਨਵੈਂਟਰੀ।